ਹੁਣ ਕੀ ਸਰ ਤੁਹਾਡਾ ਪਲਾਨ ਰਹੇਗਾ ਆਊਟ ਆਫ ਅਗਰ
ਤੁਹਾਡੇ ਮੇਰੇ ਭਾਸ਼ਣ ਦੇਣ ਨਾਲ ਤਾਂ ਕੁਝ ਨਹੀਂ ਨਾ ਹੋਣਾ ਕਿ ਨਸ਼ਾ ਦੂਰ ਨਹੀਂ ਹੋ ਸਕਦਾ ਹੈਗਾ। ਆਪਾਂ ਵੱਡੇ ਵੱਡੇ ਸਟੇਜ ਤੇ ਕਹਿੰਦੇ ਅਸੀਂ ਨਸ਼ਾ ਦੂਰ ਕਰਾਂਗੇ, ਸੋ ਉਹ ਗੱਲਾਂ ਪ੍ਰੈਕਟੀਕਲ ਇੰਪਲੀਮੈਂਟ ਹੋਣੀ ਚਾਹੀਦੀਆਂ। ਯੂਥ ਕੀ ਭਾਲਦਾ? ਯੂਥ ਭਾਲਦਾ ਹੈ ਅੱਜ ਦੇ ਡੇਟ 'ਚ ਜੌਬ। ਇੱਥੇ ਹੀ ਜੌਬਸ ਇੰਨੀਆਂ ਹੋਣੀ ਚਾਹੀਦੀਆਂ ਤਾਂ ਕਿ ਉਹਨਾਂ ਨੂੰ ਬਾਹਰ ਜਾਣ ਦੀ ਲੋੜ ਹੀ ਨਾ ਪਵੇ।
ਓਪਰਚੁਨਿਟੀ ਕ੍ਰੀਏਟ ਕਰਨਾ ਚਾਹੁੰਦੇ।
ਯੈਸ। ਪੰਜਾਬ ਦੇ ਵਿੱਚ ਹੀ ਇੰਨਾ ਵਧੀਆ ਇਨਫਰਾਸਟ੍ਰਕਚਰ ਹੋਣਾ ਚਾਹੀਦਾ ਹੈ ਕਿ ਉਹ ਇੰਡਸਟਰੀਜ਼ ਇੱਥੇ ਕੰਮ ਕਰਨ, ਤਾਂ ਕਿ ਜਿਹੜੇ ਪੰਜਾਬ ਦੀ ਯੂਥ ਹੈ ਉਹਨਾਂ ਨੂੰ ਵੱਧ ਤੋਂ ਵੱਧ ਜੌਬਾਂ ਮਿਲਣ। ਕਹਿੰਦੇ, the life is a playground, the world is a playground, life is a game and we are the players to play, so let's play it good. ਹਿੰਮਤ ਨਹੀਂ ਕਦੀ ਹਾਰਨੀ ਚਾਹੀਦੀ। ਔਖਾ ਸੌਖਾ ਟਾਈਮ ਜ਼ਿੰਦਗੀ ਦੇ ਵਿੱਚ ਆਉਂਦਾ ਹੈ। ਮਿਹਨਤ ਕਰੋ, ਦੱਬ ਕੇ ਮਿਹਨਤ ਕਰੋ, ਆਪਣੀ ਨੀਅਤ ਨੂੰ ਸਾਫ਼ ਰੱਖੋ ਤੇ ਰੱਬ ਤੁਹਾਡਾ ਸਾਥ ਜ਼ਰੂਰ ਜ਼ਰੂਰ ਦਊ। ਕੋਈ ਵੀ ਕੰਮ ਛੋਟਾ ਜਾਂ ਵੱਡਾ ਨਹੀਂ ਹੁੰਦਾ, ਤੁਹਾਡੀ ਮਿਹਨਤ ਹੁੰਦੀ ਹੈ। ਜੇ ਤੁਹਾਡੀ ਨੀਅਤ ਸਾਫ਼ ਹੈ ਨਾ, ਤੇ ਤੁਹਾਡਾ ਰੱਬ ਵੀ ਸਾਥ ਦੇਗਾ। ਜ਼ਿੰਦਗੀ ਬਹੁਤ ਕੁਝ ਹੁੰਦਾ ਹੁੰਦਾ ਰਹਿੰਦਾ, ਪਰ ਵਰਕ ਹਾਰਡ, ਆਪਣਾ ਜਜ਼ਬਾ ਰੱਖੋ, ਜ਼ਰੂਰ ਫਾਈਟ ਕਰੋ। Fight to win, not fight to fight.
The summer news ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਸਾਕਸ਼ੀ। ਅੱਜ ਗੱਲ ਕਰਾਂਗੇ ਉਸ ਵਿਅਕਤੀ ਦੇ ਨਾਲ ਜਿਸ ਨੇ ਲੁਧਿਆਣਾ ਦੇ ਯੂਥ ਨੂੰ ਨਸ਼ੇ ਤੋਂ ਛੁਡਾਇਆ ਹੈ ਤੇ ਉਸ ਨੂੰ ਸਪੋਰਟਸ ਵੱਲ ਜੋ ਹੈ ਇਨਕਰੇਜ ਕੀਤਾ ਹੈ। ਇਸ ਤੋਂ ਇਲਾਵਾ ਵੀ ਬਹੁਤ ਸੋਸ਼ਲੀ ਜੋ ਨੇ ਉਹ ਐਕਟਿਵ ਰਹੇ ਨੇ ਤੇ ਹੁਣ ਜੋ ਹੈ ਗਵਰਨਮੈਂਟ ਆਫ ਇੰਡੀਆ ਵੱਲੋਂ ਉਹਨਾਂ ਨੂੰ ਵੱਡਾ ਅਹੁਦਾ ਦਿੱਤਾ ਗਿਆ ਹੈ, ਮੈਂਬਰ ਬਣਾਇਆ ਗਿਆ ਉਹਨਾਂ ਨੂੰ ਮਿਨਿਸਟਰੀ ਆਫ ਸੋਸ਼ਲ ਜਸਟਿਸ ਤੇ ਇੰਪਾਵਰਮੈਂਟ ਦਾ। ਇਸ ਦੌਰਾਨ ਜੋ ਹੈ ਉਹਨਾਂ ਦੇ ਕਾਰਜਕਾਲ ਦੇ ਦੌਰਾਨ ਕੀ ਕੀ ਕੰਮ ਉਹ ਕਰਨਗੇ, ਸੋਸ਼ਲੀ ਕਿਸ ਤਰ੍ਹਾਂ ਜੋ ਹੈ ਲੋਕਾਂ ਨੂੰ ਹੋਰ ਮੋਟੀਵੇਟ ਕਰਨਗੇ, ਬੱਚਿਆਂ ਨੂੰ, ਯੂਥ ਨੂੰ ਮੋਟੀਵੇਟ ਕਰਨਗੇ ਤੇ ਯੂਥ ਨੂੰ ਇਨਕਰੇਜ ਕਰਨਗੇ ਤਾਂ ਕਿ ਉਹ ਨਸ਼ੇ ਤੋਂ ਤਾਂ ਬਚੇ ਹੀ ਰਹਿਣ, ਨਾਲ ਬਾਹਰ ਜਾਣ ਦਾ ਜੋ ਬੱਚਿਆਂ ਦਾ ਕਰੇਜ਼ ਆ ਉਹ ਵੀ ਘਟੇ ਤੇ ਪੰਜਾਬ ਦੀ ਡਿਵੈਲਪਮੈਂਟ ਹੋਵੇ, ਲੁਧਿਆਣਾ ਸ਼ਹਿਰ ਦੀ ਡਿਵੈਲਪਮੈਂਟ ਹੋਵੇ। ਸੋ ਸਾਡੇ ਨਾਲ ਮੌਜੂਦ ਰਹਿਣਗੇ ਸੁਖਵਿੰਦਰ ਸਿੰਘ ਬਿੰਦਰਾ। ਸਤਿ ਸ਼੍ਰੀ ਅਕਾਲ ਸਰ, ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਸਰ, ਪਹਿਲਾ ਸਵਾਲ ਤੁਹਾਡੇ ਲਈ, ਨਵਾਂ ਜੋ ਹੈ ਤੁਹਾਨੂੰ ਇੱਕ ਅਹੁਦਾ ਮਿਲਿਆ ਕਹਿ ਸਕਦੇ ਹਾਂ, ਸੋਸ਼ਲ ਜਸਟਿਸ ਲਗਾਤਾਰ ਤੁਸੀਂ ਕਰਦੇ ਆਏ ਹੋ, ਬੜੇ ਲੋਕਾਂ ਨੂੰ, ਬੜੇ ਮੁੰਡਿਆਂ ਨੂੰ ਕਹਿ ਸਕਦੇ ਯੂਥ ਨੂੰ ਤੁਸੀਂ ਡਰੱਗਸ ਤੋਂ ਛੁਡਵਾਇਆ, ਉਹਨਾਂ ਨੂੰ ਸੋਸ਼ਲੀ ਐਕਟਿਵ ਕੀਤਾ ਹੈ, ਸਪੋਰਟਸ ਲਈ ਐਂਥੂਸੀਆਸਟਿਕ ਉਹਨਾਂ ਨੂੰ ਬਣਾਇਆ। ਸੋ ਹੁਣ ਕੀ ਸਰ ਤੁਹਾਡਾ ਪਲਾਨ ਰਹੇਗਾ ਆਊਟ ਆਫ ਅਗਰ ਗੱਲ ਕਰੀਏ?
ਦੇਖੋ, ਜਦ ਮੈਂ ਪਹਿਲੇ ਵੀ ਸੀਗਾ, ਮੈਂ ਪੰਜਾਬ ਗਵਰਨਮੈਂਟ 'ਚ ਮੈਂ ਚੇਅਰਮੈਨ ਸੀਗਾ, ਮੈਂ chairperson, I have worked for the state. ਸਾਡਾ ਡਿਪਾਰਟਮੈਂਟ ਸੀਗਾ Youth and Sports, Punjab Youth Development Board. ਉਦੋਂ ਵੀ ਸਾਡਾ ਇਹੀ ਆਬਜੈਕਟਿਵ ਸੀਗਾ ਕਿ ਅਸੀਂ ਕਿਵੇਂ ਯੂਥ ਦੀ ਵੈਲਫੇਅਰ ਲਈ ਕੰਮ ਕਰੀਏ, ਯੂਥ ਦੀ ਡਿਵੈਲਪਮੈਂਟ ਲਈ ਕੰਮ ਕਰੀਏ, ਅਸੀਂ ਉਹਨਾਂ ਦੀ ਵੈਲਫੇਅਰ ਕਿਵੇਂ ਆਪਾਂ ਕਰ ਸਕਦੇ ਹਾਂ। ਤੇ ਮੈਨੂੰ ਹਜੇ ਵੀ ਯਾਦ ਹੈ, ਅਸੀਂ ਬਹੁਤ ਸਾਰੀਆਂ ਸਕੀਮਸ ਲੈ ਕੇ ਆਏ, ਜਿਨ੍ਹਾਂ ਚੋਂ ਇੱਕ ਸਕੀਮ ਸੀਗੀ sport kits, free sport kits ਜਿਹੜੀਆਂ। ਤਾਂ ਉਹ ਸਕੀਮ ਦਾ ਫਾਇਦਾ ਆ ਸੀਗਾ ਕਿ ਇੱਕ ਤਾਂ ਸਪੋਰਟਸ ਦੇਖੋ ਪ੍ਰਮੋਟ ਹੋਏਗੀ ਸੂਬੇ ਦੇ ਵਿੱਚ, ਕਿਉਂਕਿ ਤੁਹਾਡੇ ਮੇਰੇ ਭਾਸ਼ਣ ਦੇਣ ਨਾਲ ਤਾਂ ਕੁਝ ਨਹੀਂ ਨਾ ਹੋਣਾ ਕਿ ਨਸ਼ਾ ਦੂਰ ਨਹੀਂ ਹੋ ਸਕਦਾ ਹੈਗਾ। ਆਪਾਂ ਵੱਡੇ ਵੱਡੇ ਸਟੇਜ ਤੇ ਕਹਿੰਦੇ ਅਸੀਂ ਨਸ਼ਾ ਦੂਰ ਕਰਾਂਗੇ, ਸੋ ਉਹ ਗੱਲਾਂ ਪ੍ਰੈਕਟੀਕਲ ਇੰਪਲੀਮੈਂਟ ਹੋਣੀ ਚਾਹੀਦੀਆਂ। ਤੁਸੀਂ ਦੇਖੋ ਕਿ ਜਿਹੜਾ ਇੱਕ ਸਪੋਰਟਸਮੈਨ ਹੋਏਗਾ, ਉਹ ਨਸ਼ੇ ਦੇ ਵੱਲ ਨਹੀਂ ਜਾਏਗਾ, ਉਹ ਆਪਣੇ ਆਪ ਨੂੰ ਰੱਖੇਗਾ ਫਿਟ।
ਸੈਕਿੰਡ ਕੀ ਹੋਏਗਾ ਕਿ ਜਿਹੜੇ ਯੂਥ ਵਿਹਲੇ ਹੈ, ਟਾਈਮ ਹੈ ਉਹਨਾਂ ਕੋਲ, ਨਾਟ ਵਿਹਲੇ is not the right word, ਜਿਨ੍ਹਾਂ ਕੋਲ ਐਂਪਲ ਟਾਈਮ ਹੈ, ਉਹ ਆਪਣੀ ਐਨਰਜੀ ਇੱਕ ਰਾਈਟ ਡਾਇਰੈਕਸ਼ਨ ਚੈਨਲਾਈਜ਼ ਕਰ ਸਕਦੇ ਆ। ਔਰ ਕੀ ਪਤਾ ਜਦੋਂ ਉਹਨਾਂ ਨੂੰ ਖੇਡਣ ਦਾ ਸਮਾਨ ਮਿਲੂਗਾ, ਕੋਈ ਡਿਸਟ੍ਰਿਕਟ ਲੈਵਲ ਤੇ ਖੇਲੇਗਾ, ਕੋਈ ਸਟੇਟ ਲੈਵਲ ਤੇ ਜਾਏਗਾ, ਕੋਈ ਓਲੰਪਿਕ ਜਾਏਗਾ। ਸੋ ਇੱਕ ਉਹਨਾਂ ਦਾ ਡਿਫਾਈਨ ਹੋਏਗਾ, ਗੋਲ ਡਿਫਾਈਨ ਹੋਏਗਾ ਜੀ।
ਮੋਟਿਵ ਤਾਂ ਸਰ ਤੁਹਾਡਾ ਇੱਕ ਬਹੁਤ ਚੰਗਾ ਜੋ ਹੈ ਰਿਹਾ ਹੈ ਹਮੇਸ਼ਾ ਤੋਂ, ਲੇਕਿਨ ਅਗਰ ਸਪੋਰਟਸ ਦੀ ਗੱਲ ਕਰੀਏ, ਕਿਤੇ ਨਾ ਕਿਤੇ ਪੰਜਾਬ ਜੋ ਹੈ ਸਪੋਰਟਸ 'ਚ ਥੋੜਾ ਲੈਗ ਡਾਊਨ ਕਰਦਾ, ਤੁਹਾਨੂੰ ਵੀ ਪਤਾ ਹੋਣਾ, ਗਵਰਨਮੈਂਟ ਦਾ ਸਪੋਰਟ ਬਹੁਤ ਜ਼ਰੂਰੀ ਹੈ, ਉਸ ਨੂੰ ਲੈ ਕੇ ਵੀ ਕੁਝ ਸੋਚਿਆ ਸਰ?
ਦੇਖੋ, ਹੁਣ ਮੈਨੂੰ ਇੱਕ ਨਵੀਂ ਇੱਕ ਜ਼ਿੰਮੇਵਾਰੀ ਮਿਲੀ ਹੈ। I have been appointed as a national member, NIST, Ministry of Social Justice, Government of India. ਇਹਦੇ ਵਿੱਚ ਵੀ ਸਾਡੇ ਕੋਲ ਸਕੀਮਸ ਹੈ ਕਿ ਅਸੀਂ ਡਰੱਗ ਨੂੰ ਪ੍ਰੀਵੈਂਟ ਕਿਵੇਂ ਕਰ ਸਕਦੇ ਹਾਂ, ਕਿਵੇਂ ਅਸੀਂ ਯੂਥ ਨੂੰ ਪ੍ਰਮੋਟ ਕਰ ਸਕਦੇ ਹਾਂ। ਤੇ ਅਸੀਂ ਮਿਨਿਸਟਰੀ ਨਾਲ ਗੱਲ ਕਰਕੇ ਅਸੀਂ ਪੰਜਾਬ ਦੇ ਵਿੱਚ ਸਕੀਮਾਂ ਲੈ ਕੇ ਆਵਾਂਗੇ। ਜਿਵੇਂ ਤੁਸੀਂ ਦੇਖੋ, ਜਦ ਆਪਾਂ ਪਿੰਡਾਂ 'ਚ ਜਾਂਦੇ ਹਾਂ, ਜਦ ਮੈਂ ਚੇਅਰਮੈਨ ਵੀ ਸੀਗਾ, ਸਾਡੇ ਯੂਥ ਕਲੱਬ ਬਣੇ ਹੋਏ ਆ, ਤਕਰੀਬਨ 12 ਤੋਂ 13 ਹਜ਼ਾਰ ਯੂਥ ਕਲੱਬ ਰਜਿਸਟਰਡ ਹਨ, ਜਿਨ੍ਹਾਂ ਤੋਂ ਕੁਝ ਡਿਫੰਕਟ ਹਨ, ਕੁਝ ਚੱਲ ਰਹੇ ਹਨ। ਅਸੀਂ ਚਾਹੁੰਦੇ ਹਾਂ ਕਿ ਅਸੀਂ ਉਹਨਾਂ ਨੂੰ ਗਰਾਊਂਡ 'ਚ ਲੈ ਕੇ ਆਈਏ, ਐਕਟਿਵ ਹੋਣ, they should be active, ਤਾਂ ਕਿ ਪਿੰਡਾਂ ਦੇ ਵਿੱਚ ਉਹ ਬਾਕੀ ਯੂਥ ਨੂੰ ਐਕਟਿਵ ਕਰ ਪਾਣ, ਨਸ਼ਾ ਦੂਰ ਹੋ ਪਾਵੇ। ਕਿਉਂਕਿ ਜਿਹੜੇ ਬੱਚਿਆਂ ਨੂੰ ਦੇਖੋ ਸਪੋਰਟਸ ਦਾ ਸਮਾਨ ਮਿਲੇਗਾ, ਉਹ ਖੇਡਣਗੇ, ਉਹਨਾਂ 'ਚ ਇੱਕ ਆਪਣੀ ਇੱਕ ਡਿਵੈਲਪ ਹੋਏਗਾ ਇਨੀਸ਼ੀਏਟਿਵ ਕਿ ਅਸੀਂ ਕਿਵੇਂ ਵੱਧ ਤੋਂ ਵੱਧ ਅੱਗੇ ਖੇਲੀ ਜਾ ਕੇ ਆਪਣਾ ਕੈਰੀਅਰ ਫੀਲਡ ਅਪ ਕਰੀਏ। ਸੋ ਸਾਡਾ ਇਹ ਫਿਰ ਇੱਕ ਬੈਗਰੀ ਇਹਦੇ ਵਿੱਚ, ਫਿਰ ਇਹ ਟਰਾਂਸਜੈਂਡਰ, ਮਤਲਬ ਕਿ ਜਿੰਨੀਆਂ ਵੀ ਇਸ ਮਿਨਿਸਟਰੀਆਂ ਦੀ ਸਕੀਮ ਹੈ, ਉਹ ਮੇਰਾ ਟੀਚਾ ਹੀ ਹੋਏਗਾ, ਜੇ ਮੈਨੂੰ ਪੰਜਾਬ 'ਚੋਂ ਨੁਮਾਇੰਦਗੀ ਮਿਲੀ ਹੈ, ਅਸੀਂ ਪੰਜਾਬ ਦੇ ਵਿੱਚ ਮੈਂ ਵੱਧ ਤੋਂ ਵੱਧ ਉਹ ਸਕੀਮਾਂ ਲੈ ਕੇ ਆਵਾਂ, ਕਿਉਂਕਿ ਮੈਂ ਡਿਸਟ੍ਰਿਕਟ ਲੈਵਲ ਤੇ ਵੀ ਕੰਮ ਕੀਤਾ, ਸਟੇਟ ਤੇ ਵੀ ਕੀਤਾ ਤੇ ਮੈਂ ਬਲਾਕ ਲੈਵਲ ਤੇ ਵੀ ਕੀਤਾ। ਬੜੀ ਮੈਂ ਚੰਗੀ ਤਰ੍ਹਾਂ ਇੱਕ ਨਬਜ਼ ਸਮਝਦਾ ਇੱਕ ਯੂਥ ਨੂੰ ਕੀ ਚਾਹੀਦਾ, ਯੂਥ ਕੀ ਭਾਲਦਾ। ਯੂਥ ਭਾਲਦਾ ਹੈ ਅੱਜ ਦੇ ਡੇਟ 'ਚ ਜੌਬ, ਤਾਂ ਕਿ ਉਹ ਆਪਣੀ ਫੈਮਿਲੀ ਦਾ ਖਿਆਲ ਰੱਖ ਪਾਵੇ। ਤੁਸੀਂ ਦੇਖੋ ਕਿ ਬੱਚੇ ਬਾਹਰ ਜਾ ਰਹੇ ਆ, ਉਹ ਕਹਿੰਦੇ ਆ ਕਿ ਇੱਥੇ ਜੌਬ ਹੈ ਨਹੀਂ ਗੀ। ਜਿਹੜਾ ਉਹ ਬ੍ਰੇਨ ਡਰੇਨ ਹੈ, we wanted to stop that. ਇੱਥੇ ਹੀ ਜੌਬਸ ਇੰਨੀਆਂ ਹੋਣੀ ਚਾਹੀਦੀਆਂ ਤਾਂ ਕਿ ਉਹਨਾਂ ਨੂੰ ਬਾਹਰ ਜਾਣ ਦੀ ਲੋੜ ਹੀ ਨਾ ਪਵੇ।
ਓਪਰਚੁਨਿਟੀ ਕ੍ਰੀਏਟ ਕਰਨਾ ਚਾਹੁੰਦੇ।
ਯੈਸ, ਜਿਹੜੀ ਇੰਡਸਟਰੀਜ਼ ਹੁਣ ਬਾਹਰ ਜਾ ਰਹੀਆਂ, ਆਪਾਂ ਲਗਾਤਾਰ ਨਿਊਜ਼ ਦੇਖਦੇ ਆ ਰਹੇ ਹਾਂ, ਕੋਈ ਯੂਪੀ ਜਾ ਰਹੀ ਹੈ, ਕੋਈ ਕਿਉਂ ਜਾ ਰਹੀ ਹੈ। ਪੰਜਾਬ ਦੇ ਵਿੱਚ ਹੀ ਇੰਨਾ ਵਧੀਆ ਇਨਫਰਾਸਟ੍ਰਕਚਰ ਹੋਣਾ ਚਾਹੀਦਾ ਹੈ ਕਿ ਉਹ ਇੰਡਸਟਰੀਜ਼ ਇੱਥੇ ਕੰਮ ਕਰਨ, ਤਾਂ ਕਿ ਜਿਹੜੇ ਪੰਜਾਬ ਦੀ ਯੂਥ ਹੈ ਉਹਨਾਂ ਨੂੰ ਵੱਧ ਤੋਂ ਵੱਧ ਜੌਬਾਂ ਮਿਲਣ, ਤਾਂ ਕਿ ਉਹ ਆਪਣੇ ਪੈਰਾਂ ਤੇ ਖੁਦ ਖੜੇ ਖੜੇ ਹੋ ਪਾਣ। ਸਰਕਾਰਾਂ ਦਾ ਬਹੁਤ ਵੱਡਾ ਇੱਕ ਯੋਗਦਾਨ ਹੈ ਯੂਥ ਦਾ ਇੱਕ ਫਿਊਚਰ ਕਹਿੰਦੇ ਨਾ ਮੈਨੀਫੈਸਟ ਕਰਨ ਨੂੰ ਬੜਾ ਵੱਡਾ ਯੋਗਦਾਨ ਹੈ। ਵੱਡੀਆਂ ਵੱਡੀਆਂ ਸਕੀਮਾਂ ਆਉਣ, ਜਿਵੇਂ ਕੋਈ ਬੜੀਆਂ ਸਟਾਰਟਅਪ ਸਕੀਮਸ ਹੁੰਦੀਆਂ, ਉਹ ਯੂਥ ਨੂੰ ਦਿੱਤੀਆਂ ਜਾਣ, ਉਹ ਮਿਨਿਸਟਰੀਜ਼ ਦੇਖੀਆਂ ਜਾਣ ਕਿ ਉਹ ਕਿੰਨਾ ਫਿਰ ਸਕਿਲਡ ਕੋਰਸਿਸ ਹੈ ਮਿਨਿਸਟਰੀ ਦੇ ਵਿੱਚ, ਉਹ ਸਕਿਲਡ ਕੋਰਸਿਸ ਉਹਨੂੰ ਕਲਾਸਾਂ ਦਿੱਤੀਆਂ ਜਾਣ ਤਾਂ ਕਿ ਉਹ ਆਪਣੇ ਪੈਰਾਂ ਤੇ ਖੁਦ ਖੜੇ ਹੋ ਪਾਣ।
ਸੋ ਮਾਈਂਡ ਤੁਹਾਡਾ ਇੱਕਦਮ ਕਹਿ ਸਕਦੇ ਹਾਂ ਕਿ ਤੁਸੀਂ ਥਾਟਸ ਬਣਾ ਲਿੱਤੇ ਹੈ ਕਿ ਕਿਸ ਤਰ੍ਹਾਂ ਜੋ ਹੈ ਯੁਵਾ ਪੀੜ੍ਹੀ ਨੂੰ ਇਨਕਰੇਜ ਕਰਨਾ ਹੈ। ਸੋ ਕਾਰਜਕਾਲ ਸੰਭਾਲ ਚੁੱਕੇ ਹੋ ਆਪਣਾ ਹੁਣ ਤੋਂ ਜਿਹੜਾ ਨਵਾਂ?
ਹਾਂਜੀ, ਬਿਲਕੁਲ ਜੀ। ਮੇਰੀ ਅਪਾਇੰਟਮੈਂਟ ਇਲੈਕਸ਼ਨ ਕੋਡ ਤੋਂ ਹੀ ਪਹਿਲੇ ਐਕਚੁਅਲੀ ਹੋਈ ਸੀਗੀ।
ਤੋ ਮੈਂ ਆਪਣਾ ਲੈ ਲਿਆ ਸੀਗਾ ਚਾਰਜ, ਪਰ ਇਲੈਕਸ਼ਨ ਦੇ ਵਿੱਚ ਸਾਡਾ ਕੁਝ ਦਾਇਰਾ ਹੁੰਦਾ ਸੀ, ਉਸ ਤੋਂ ਬਾਹਰ ਨਹੀਂ ਜਾ ਸਕਦੇ ਹੈਗੇ। ਤੇ ਪਰ ਹੁਣ ਜ਼ਰੂਰ ਮੈਂ ਆਪਣੀ ਮਿਨਿਸਟਰੀ ਨਾਲ ਮੀਟਿੰਗਸ ਕਰ ਰਿਹਾ ਸੀ, ਸਾਰੇ ਅਫਸਰਾਂ ਨੂੰ ਮਿਲ ਰਹੇ ਹਾਂ ਔਰ ਦੇਖ ਰਿਹਾ ਕਿ ਪੰਜਾਬ ਵਿੱਚ ਕਿਹੜੀਆਂ ਕਿਹੜੀਆਂ ਅਸੀਂ ਸਕੀਮਾਂ ਲੈ ਕੇ ਆਈਏ ਤਾਂ ਕਿ ਯੂਥ ਨੂੰ ਇੱਥੇ ਵੱਧ ਤੋਂ ਵੱਧ ਲਾਭ ਮਿਲੇ, ਕਿਉਂਕਿ ਮੈਂ ਕੀ ਨਾ ਪੰਜਾਬੀ ਹਾਂ। ਦੇਖੋ, ਮੈਨੂੰ ਪੰਜਾਬੀ ਹੋਣ ਦਾ ਮਾਣ ਹੈ। ਮੈਂ ਲੁਧਿਆਣੇ ਤੋਂ ਬਿਲੋਂਗ ਕਰਦਾ। ਮੈਂ ਆਪਣੀ ਸਕੂਲਿੰਗ ਵੀ ਇੱਥੋਂ ਕੀਤੀ, ਆਪਣਾ ਕਾਲਜ ਵੀ ਇੱਥੋਂ ਕੀਤਾ ਤੇ ਮੇਰੇ ਲਈ ਮਾਣ ਵਾਲੀ ਗੱਲ ਆ ਹੋਏਗੀ ਜੇ ਮੈਂ ਆਪਣੀ ਸਟੇਟ ਪੰਜਾਬ ਲਈ ਕੁਝ ਕਰ ਪਾਵਾਂ, ਕਿਉਂਕਿ ਮੈਨੂੰ ਹਜੇ ਵੀ ਯਾਦ ਹੈ ਜਦ ਮੈਂ ਆਪਣੀ IT ਦੇ ਵਿੱਚ ਇੰਜੀਨੀਅਰਿੰਗ ਕੀਤੀ ਸੀ, ਮੈਂ US ਗਿਆ ਸੀਗਾ। US ਮੈਂ 6 ਸਾਲ ਕੰਮ ਕੀਤਾ। ਕੰਮ 6 ਸਾਲ ਕਰਨ ਤੋਂ ਬਾਅਦ ਮੈਂ ਵਾਪਸ ਪੰਜਾਬ ਆਇਆ, ਕਿਉਂਕਿ ਇੱਕ ਸ਼ੌਂਕ ਸੀਗਾ, ਇੱਕ ਜਜ਼ਬਾ ਸੀਗਾ ਕਿ ਪੰਜਾਬ ਲਈ ਕੁਝ ਕਰਨਾ, ਆਪਣੇ ਦੇਸ਼ ਲਈ, ਆਪਦੇ ਸੂਬੇ ਲਈ ਕੁਝ ਕਰਨਾ ਔਰ ਉਹੀ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ ਅੱਜ ਇੱਥੇ ਤੱਕ ਪਹੁੰਚੇ ਹਾਂ।
ਸਰ, ਇੱਕ ਪੁਆਇੰਟ ਜਿਹੜਾ ਤੁਸੀਂ ਕਿਹਾ, ਜਿਹੜੇ ਬੱਚੇ, ਯੂਥ ਜੋ ਵਿਦੇਸ਼ ਜਾ ਰਿਹਾ, ਇੱਕ ਬਹੁਤ ਛੋਟਾ ਪੁਆਇੰਟ ਨਹੀਂ, ਬਹੁਤ ਵੱਡਾ ਬਣਦਾ ਜਾ ਰਿਹਾ ਲਗਾਤਾਰ। ਅਗਰ ਗੱਲ ਕਰੀਏ, ਇਮੀਗ੍ਰੇਸ਼ਨ ਸੈਂਟਰ ਹੋਰ ਖੁੱਲ੍ਹਦੇ ਜਾ ਰਹੇ ਹੈ, ਬੱਚੇ ਬਾਹਰ ਜਾਂਦੇ ਜਾ ਰਹੇ ਹੈ ਤੇ ਇੱਥੇ ਓਪਰਚੁਨਿਟੀਜ਼ ਘੱਟ ਹੁੰਦੀਆਂ ਜਾ ਰਹੀਆਂ। ਉਹਨੂੰ ਲੈ ਕੇ ਸਰਕਾਰ ਨੂੰ ਬਹੁਤ ਐਕਟਿਵ ਹੋਣ ਦੀ ਜ਼ਰੂਰਤ ਹੈ ਕਿਤੇ ਨਾ ਕਿਤੇ ਤੇ ਜਿੱਦਾਂ ਤੁਹਾਡੇ ਵਰਗੇ ਹੋਰ ਲੋਕ ਆਉਣੇ ਬਹੁਤ ਜ਼ਰੂਰੀ ਹੈ ਜੋ ਇਸ ਚੀਜ਼ ਨੂੰ ਹੋਰ ਜੋ ਹੈ ਅੱਗੇ ਸਮਝਣ, ਚਾਹੇ ਉਹ ਪ੍ਰਾਈਵੇਟ NGOs ਦੀ ਗੱਲ ਕਰੀਏ, ਚਾਹੇ ਉਹ ਸਰਕਾਰੀ ਹੋਣ।
ਮੈਮ, ਤੁਸੀਂ ਦੇਖੋ ਨਾ ਕਿ ਬੱਚੇ ਬਾਹਰ ਕਿਉਂ ਜਾ ਰਹੇ ਹੈ? ਉਹਨਾਂ ਨੂੰ ਇੱਥੇ ਜੌਬਾਂ ਨਹੀਂ ਮਿਲਦੀਆਂ, ਓਪਰਚੁਨਿਟੀਜ਼ ਨਹੀਂ ਹੈ। ਇੱਕ ਪਰ ਮੈਂ ਯੂਥ ਨੂੰ ਵੀ ਮੈਂ ਕਹਿਣਾ ਚਾਹੁੰਦਾ, ਇੱਕ ਮੈਸੇਜ ਹੈ ਛੋਟਾ ਲਈ। ਆਪਾਂ ਉੱਥੇ ਜਾ ਕੇ ਸਾਰਾ ਕੁਝ ਕਰਨ ਨੂੰ ਤਿਆਰ ਹੋ ਜਾਂਦੇ ਹਾਂ, ਠੀਕ ਹੈ, ਪਰ ਆਪਾਂ ਨੂੰ ਇੱਥੇ ਐਂ ਲੱਗਦਾ ਕਿ ਉਹ ਕੰਮ ਛੋਟਾ ਹੈ, ਉਹ ਕੰਮ ਵੱਡਾ ਹੈ। ਤਾਂ ਮੈਂ ਉੱਥੇ 6 ਸਾਲ ਰਿਹਾ ਹੋਇਆ। ਮੈਂ ਪਹਿਲੇ ਦੱਸਣਾ ਚਾਹੁੰਦਾ ਕਿ ਕੋਈ ਵੀ ਕੰਮ ਛੋਟਾ ਜਾਂ ਵੱਡਾ ਨਹੀਂ ਹੁੰਦਾ, ਤੁਹਾਡੀ ਮਿਹਨਤ ਹੁੰਦੀ ਹੈ।
ਸੋਚ ਹੈ ਇੱਕ।
ਸੋਚ ਹੈ। ਜੇ ਤੁਹਾਡੀ ਨੀਅਤ ਸਾਫ਼ ਹੈ ਨਾ, ਤੇ ਤੁਹਾਡਾ ਰੱਬ ਵੀ ਸਾਥ ਦੇਗਾ। ਔਰ ਤੁਸੀਂ ਮਿਹਨਤ ਕਰੋ, ਲੱਗ ਕੇ ਮਿਹਨਤ ਕਰੋ, ਕਿਉਂਕਿ ਕੋਈ ਵੀ ਚੀਜ਼ ਹੁੰਦੀ ਹੈ, ਸਭ ਤੋਂ ਵੱਡੀ ਤਾਂ ਇਹ ਹੋ ਨਹੀਂ ਸਕਦੀ। You have to start from scratch. ਹੌਲੀ ਹੌਲੀ ਜਦ ਤੁਸੀਂ ਮਿਹਨਤ ਕਰਦੇ ਹੋ, ਤੁਹਾਨੂੰ ਬੜਾ ਕੁਝ ਸਿੱਖਣ ਨੂੰ ਮਿਲਦਾ ਹੈ। ਤੁਸੀਂ ਬੜੀ ਸਾਰੀ ਗਲਤੀਆਂ ਵੀ ਜੀਵਨ 'ਚ ਕਰਕੇ ਜਾਂਦੇ ਹੋ, ਤੁਸੀਂ ਆਪਣੀ ਗਲਤੀਆਂ ਤੋਂ ਸਿੱਖਦੇ ਹੋ, ਤੁਸੀਂ ਆਪਣੇ ਨੂੰ ਮਤਲਬ ਕਿ ਰੀਫਰੇਮ ਕਰਕੇ ਦੁਬਾਰਾ ਆਉਂਦੇ ਹੋ। ਸੋ ਮੈਂ ਉਹਨਾਂ ਨੂੰ ਕਹੂੰਗਾ ਕਿ ਕੋਈ ਗੱਲ ਨਹੀਂ, ਜ਼ਿੰਦਗੀ 'ਚ ਬਹੁਤ ਕੁਝ ਹੁੰਦਾ ਹੁੰਦਾ ਰਹਿੰਦਾ, ਪਰ ਵਰਕ ਹਾਰਡ, ਆਪਣਾ ਜਜ਼ਬਾ ਰੱਖੋ, ਜ਼ਰੂਰ ਫਾਈਟ ਕਰੋ, fight to win, not fight to fight.
ਸੋ ਨਸ਼ੇ ਦੀ ਜਦੋਂ ਤੁਸੀਂ ਗੱਲ ਕੀਤੀ, ਪਿੱਛੇ ਜਦੋਂ ਤੁਸੀਂ ਮੈਂਬਰ ਸੀ ਯੂਥ ਡਿਵੈਲਪਮੈਂਟ ਦੇ ਵੀ, ਤਾਂ ਨਸ਼ੇ ਨੂੰ ਲੈ ਕੇ ਜੋ ਤੁਸੀਂ ਹੋਰ ਚੀਜ਼ਾਂ ਕੀਤੀਆਂ ਇਨਕਰੇਜ ਕਰਨ ਲਈ, ਬੂਸਟ ਕਰਨ ਲਈ, ਸਪੋਰਟਸ ਨੂੰ ਲੈ ਕੇ, ਸੋ ਉਹ ਬੱਚਿਆਂ ਦੇ ਵਿੱਚ ਚੇਂਜਸ ਦੇਖੇ ਹੈ ਤੁਸੀਂ ਜਾਂ ਤੁਹਾਡੀ ਟੀਮ ਨੇ ਕੋਈ ਬਾਅਦ ਦੇ ਵਿੱਚ ਦੇਖੇ ਹੋਣ ਜੋ ਸਪੋਰਟਸ ਦੇ ਵਿੱਚ ਐਕਟਿਵ ਹੋ ਗਏ ਹੋਣ ਜਾਂ ਨਸ਼ਾ ਘਟਿਆ ਨਜ਼ਰ ਆਇਆ ਉਸ ਤੋਂ ਬਾਅਦ?
ਬਿਲਕੁਲ ਮੈਮ, ਹੁਣ ਤੁਸੀਂ ਦੇਖੋ ਕਿ ਜੇ ਅਸੀਂ ਨਸ਼ੇ ਲਈ ਸਕੀਮਾਂ ਲੈ ਕੇ ਆਏ, ਅਸੀਂ ਉਹਨਾਂ ਨੂੰ ਖੇਡਾਂ ਦਾ ਸਮਾਨ ਦਿੱਤਾ, ਮੇਰੇ ਖਿਆਲ ਉਸ ਸਕੀਮ ਤੋਂ 5 ਤੋਂ 10 ਲੱਖ ਯੂਥ ਨੂੰ ਬੈਨੀਫਿਟ ਮਿਲਿਆ।
ਉਹ ਸਰਵੇ ਕਰਵਾਇਆ ਤੁਸੀਂ ਕਹਿ ਸਕਦੇ?
ਸਰਵੇ ਕਰਵਾਇਆ, ਕਿਉਂਕਿ ਉਹ ਯੂਥ ਕਲੱਬ ਸੀਗੇ। ਹੁਣ ਇੱਕ ਇੱਕ ਯੂਥ ਕਲੱਬ 'ਚ 2-200, 5-500 ਯੂਥ ਵੀ ਹੈ। ਜੇ ਅਸੀਂ 5000 ਯੂਥ ਨੂੰ ਵੀ ਦੇਵਾਂਗੇ ਤਾਂ that figure comes up to 5 ਤੋਂ 7 ਲੱਖ ਜਾਂ 8 ਲੱਖ ਅਪਰੋਕਸੀਮੇਟਲੀ।
ਹੁਣ ਤੁਸੀਂ ਦੇਖੋ, ਇੰਨੀ ਯੂਥ ਨੂੰ ਫਾਇਦਾ ਤਾਂ ਹੋਇਆ ਹੋਊਗਾ। ਜਿਹੜਾ ਬੰਦਾ, ਜਿਹੜਾ ਬੱਚਾ ਬੈਟ ਨਹੀਂ ਖੇਲ ਸਕਦਾ, ਬੈਟ ਨਹੀਂ ਅਫੋਰਡ ਕਰ ਸਕਦਾ, ਉਹਨੂੰ ਸਪੋਰਟਸ ਦਾ ਸਮਾਨ ਮਿਲਿਆ। ਹੁਣ ਜਿਹਨੂੰ ਅਸੀਂ ਕ੍ਰਿਕਟ ਦੀ ਕਿੱਟ ਦਿੱਤੀ, ਹੁਣ ਇੱਕ ਤਾਂ ਬੱਚਾ ਕ੍ਰਿਕਟ ਖੇਲ ਨਹੀਂ ਸਕਦਾ, 10 ਜਾਂ 11 ਉੱਧਰ, 10 ਜਾਂ 11 ਇੱਧਰ, ਤੇ ਤੁਸੀਂ ਦੇਖੋ 25 30 ਯੂਥ ਇੰਗੇਜਡ ਹੋ ਗਏ ਗੇਮ ਦੇ ਲਈ, they are playing. ਔਰ ਕੀ ਪਤਾ ਉਹਨਾਂ ਚੋਂ ਕੋਈ ਸਟੇਟ ਲੈਵਲ ਖੇਲਿਆ। ਜੇ ਆਪਾਂ ਖੇਡਾਂਗੇ ਹੀ ਨਹੀਂ ਤੇ ਆਪਾਂ ਅੱਗੋਂ ਕਰਾਂਗੇ ਕੀ? ਜਜ਼ਬਾ ਤਾਂ ਤਾਂ ਆਊਗਾ ਨਾ if we are playing it.
ਸੋ ਓਪਰਚੁਨਿਟੀ ਕ੍ਰੀਏਟ ਕਰਨ ਦੀ ਲੋੜ ਹੈ, ਸਿੱਧੀ ਜੀ ਗੱਲ।
ਆਬਵੀਅਸਲੀ, ਬਿਲਕੁਲ ਜੀ, ਬਿਲਕੁਲ ਬਿਲਕੁਲ।
ਇਲੈਕਸ਼ਨਸ ਨੂੰ ਲੈ ਕੇ ਸਰ ਗੱਲ ਕਰ ਲਈਏ ਅਗਰ, ਇਲੈਕਸ਼ਨ ਜੋ ਇਸ ਵਾਰ ਦੇਖਣ ਨੂੰ ਮਿਲਿਆ ਪੰਜਾਬ 'ਚ, ਹਾਲਾਂਕਿ ਸੀਟ ਦੀ ਨਹੀਂ ਗੱਲ ਕਰੀਏ ਲੇਕਿਨ ਵੋਟ ਬੈਂਕ ਦੀ ਗੱਲ ਕਰੀਏ, ਬਹੁਤ ਫਾਇਦਾ ਜੋ ਹੈ ਬੀਜੇਪੀ ਨੂੰ ਮਿਲਿਆ ਹੈ। ਸਰਕਾਰ ਉੱਭਰ ਕੇ ਆਈ ਹੈ ਪੰਜਾਬ ਦੇ ਵਿੱਚ। ਲੱਗਦਾ ਹੈ ਕਿ ਆਉਣ ਵਾਲੇ ਫਿਊਚਰ ਜੋ ਹੈ ਪੰਜਾਬ ਦਾ ਬੀਜੇਪੀ ਦੇਖ ਰਹੀ ਹੈ?
ਤੁਸੀਂ ਦੇਖੋ ਲੋਕਾਂ ਨੇ ਕਿਵੇਂ ਮੋਦੀ ਸਰਕਾਰ ਦੀਆਂ, ਸਾਡੇ ਆਨਰੇਬਲ PM ਸਾਹਿਬ ਨਰਿੰਦਰ ਸਿੰਘ ਜੀ ਮੋਦੀ ਜੀ, ਨਰਿੰਦਰ ਜੀ ਮਲਕੀ ਮੋਦੀ ਸਾਹਿਬ, ਉਹਨਾਂ ਦੀ ਪਾਲਿਸੀਜ਼ ਕਿਵੇਂ ਲਾਈਕ ਕੀਤੀ ਹੈ। ਜੇ ਆਪਾਂ ਲੁਧਿਆਣੇ ਦੀ ਆਪਾਂ ਐਗਜ਼ਾਮਪਲ ਗੱਲ ਕਰੀਏ, ਅਰਬਨ ਦੀ ਗੱਲ ਕਰੀਏ, ਤੇ ਤੁਸੀਂ ਦੇਖੋ ਜੇ ਮੈਂ ਲੁਧਿਆਣਾ ਵੈਸਟ ਦੇ ਵਿੱਚ ਖੜਾ, 40 ਜਾਂ 45 ਹਜ਼ਾਰ ਦੀ ਇੱਥੋਂ ਲੀਡ, ਸੈਂਟਰਲ ਦੇਖਿਆ ਜਾਵੇ 40 35 ਹਜ਼ਾਰ ਦੀ ਉੱਥੋਂ ਲੀਡ। ਜੇ 5 ਜਾਂ 6 ਸੀਟਾਂ ਲੁਧਿਆਣੇ ਦੀ ਸੀਗੀਆਂ, ਸਾਰਿਆਂ ਤੋਂ BJP got the lead, ਠੀਕ ਹੈ। ਔਰ ਜੇ ਆਪਾਂ ਵੋਟ ਬੈਂਕ ਦੀ ਤੁਸੀਂ ਗੱਲ ਕੀਤੀ, 12 ਤੋਂ ਲੈ ਕੇ 18% there is a increase in the vote bank. ਔਰ ਜੇ ਅਸੀਂ ਸਾਰੀ ਕੈਲਕੂਲੇਸ਼ਨ ਲਾ ਕੇ ਚੱਲੀਏ ਤੇ 25 ਤੇ 30 ਸੀਟਾਂ ਸਾਡੀ ਵੈਸੇ ਹੀ ਵਿਨਿੰਗ ਹੋ ਰਹੀਆਂ ਸੀਗੀਆਂ ਜੀ ਅਸੈਂਬਲੀ ਦੀ। ਆਪਾਂ ਉਹਨੂੰ ਉਹ ਕੰਪੇਅਰ ਕਰੀਏ, ਉਸ ਚਾਰਟ ਨੂੰ ਕਰੀਏ, ਤੇ ਫਿਰ ਤੁਸੀਂ ਆਹ ਦੇਖੋ ਨਾ ਕਿ ਲੋਕਾਂ ਨੇ ਜੋ ਸਾਡੇ ਆਨਰੇਬਲ PM ਸਾਹਿਬ ਹੈ ਮੋਦੀ ਸਾਹਿਬ, ਉਹਨਾਂ ਦੀ ਜਿਹੜੀ ਪਾਲਿਸੀਆਂ, ਜਿਹੜੀ ਉਹਨਾਂ ਨੇ 10 ਸਾਲ ਕੰਮ ਕੀਤਾ, ਉਹਨਾਂ ਨੇ ਉਹ ਚੀਜ਼ਾਂ ਦੇਖੀਆਂ ਔਰ ਉਹਨਾਂ ਨੇ ਚਾਹਿਆ ਕਿ ਅਗਲੀ ਵਾਰੀ, ਤੀਸਰੀ ਵਾਰ, ਬਹੁਤ ਵੱਡੀ ਗੱਲ ਹੈ, ਤੀਸਰੀ ਵਾਰ PM ਬਣਨਾ ਕੋਈ ਛੋਟੀ ਗੱਲ ਨਹੀਂ ਹੈ। ਲਾਈਕ ਤੀਜੀ ਵਾਰੀ ਲੋਕਾਂ ਨੇ ਫਤਵਾ ਸੁਣਾਇਆ, ਉਹ ਲੋਕਾਂ ਨੇ ਫਤਵਾ ਸੁਣਾਇਆ, ਉਹ ਵੋਟ ਫॉर ਮੋਦੀ ਮਿਲੀ ਹੈ। ਦੇਖੋ, ਉਹ ਵੋਟ ਫॉर ਡਿਵੈਲਪਮੈਂਟ ਸੀਗੀ ਕਿਉਂਕਿ
ਪੰਜਾਬ ਦੇ ਵਿੱਚ ਵੀ ਉਹ ਦਿਖ ਰਿਹਾ ਹੈ ਕਿ ਉੱਭਰ ਕੇ ਆ ਰਹੀ ਹੈ ਪਾਰਟੀ।
ਬਿਲਕੁਲ, ਦੇਖੋ ਦਿਖ ਰਿਹਾ, ਰਿਜ਼ਲਟਸ ਤੁਹਾਡੇ ਸਾਹਮਣੇ ਹੈ। ਮੈਂ ਮੰਨਦਾ ਬੜੀ ਸਾਰੀ ਪਾਰਟੀਆਂ ਨੇ ਕਲੇਮ ਕਰਨਗੇ ਵੀ ਅਸੀਂ ਜਿੱਤ ਗਏ, ਪਰ ਮੈਂ ਤੁਹਾਨੂੰ ਇੱਕ ਜਾਣਾ ਕਿ ਆਪਾਂ ਇੱਕ ਵੋਟ ਬੈਂਕ ਦੇਖੀਏ ਨਾ, ਆਪਾਂ ਦੇਖੋ ਇੱਕ ਪਾਰਟੀ ਦਾ ਵੋਟ ਬੈਂਕ ਇਨਕਰੀਜ਼ ਹੋ ਰਿਹਾ, ਉਹ ਇਹ ਨਹੀਂ ਕਿ 1 ਜਾਂ 2% ਜਾਂ 3 ਜਾਂ 4%, 12 ਤੋਂ 18% ਵੋਟ ਬੈਂਕ ਇਨਕਰੀਜ਼ ਹੋਣਾ, it means a lot. ਔਰ ਜੇ ਕਿਤੇ ਥੋੜੀ ਜੀ ਮਾਰ ਪਈ ਹੈ, ਉਹ ਪਿੰਡਾਂ ਦੇ ਹਲਕਿਆਂ ਏਰੀਆ 'ਚ ਦੇਖੋ, ਜਿਵੇਂ ਕਿਸਾਨੀਆਂ ਦੇ ਮੁੱਦੇ ਹੈਗੇ ਆ, ਉਹ ਵੀ ਮੁੱਦੇ ਆਉਣ ਵਾਲੇ ਟਾਈਮ ਵਿੱਚ ਹੀ ਨੂੰ ਸੁਲਝਾਏ ਜਾਣਗੇ।
ਸੋ ਬਿੱਟੂ ਜੀ ਨੂੰ ਕੇਂਦਰੀ ਰਾਜ ਮੰਤਰੀ ਘੋਸ਼ਿਤ ਕਰ ਦਿੱਤਾ ਗਿਆ ਹੈ, ਲੁਧਿਆਣੇ ਤੋਂ ਸੀਟ ਲੜ ਰਹੇ ਸਨ। ਇਹ ਵੀ ਇੱਕ ਤੋਹਫਾ ਪੰਜਾਬ ਦੇ ਲੋਕਾਂ ਨੂੰ ਮਿਲਿਆ।
ਮੈਂ ਕਹਿੰਦਾ ਤੁਸੀਂ ਦੇਖੋ, ਲੁਧਿਆਣੇ ਲਈ ਬਹੁਤ ਇੱਕ ਬਹੁਤ ਖੁਸ਼ੀ ਦੀ ਚੀਜ਼ ਹੈ, ਸਾਡੇ ਲੁਧਿਆਣੇ ਸ਼ਹਿਰ ਦੇ ਵਿੱਚੋਂ ਕਿਸੇ ਨੂੰ ਨੁਮਾਇੰਦਗੀ ਮਿਲੀ ਹੈ, ਇੰਨੀ ਵੱਡੀ ਨੁਮਾਇੰਦਗੀ ਮਿਲੀ ਹੈ। ਦੋ ਉਹਨਾਂ ਨੂੰ ਡਿਪਾਰਟਮੈਂਟ ਮਿਲੇ ਆ, ਰੇਲਵੇ ਤੇ ਫੂਡ ਪ੍ਰੋਸੈਸਿੰਗ ਦੇ। ਤੇ ਹੁਣ ਤੁਸੀਂ ਦੇਖੋ ਕਿ ਸਾਡੇ ਇੱਥੇ ਰੇਲਵੇ ਦੀਆਂ ਕਿੰਨੀਆਂ ਮੁਸੀਬਤਾਂ, ਕਿੰਨੀਆਂ ਦਿੱਕਤਾਂ। ਜੇ ਆਪਣਾ ਲੁਧਿਆਣਾ ਰੇਲਵੇ ਸਟੇਸ਼ਨ ਹੈ, ਇੱਥੇ ਫੰਡਸ ਆਣਗੇ, ਇਹ ਇੱਕ ਹਾਈਟੈਕ ਰੇਲਵੇ ਸਟੇਸ਼ਨ, ਜਿਵੇਂ ਆਪਾਂ ਬਾਹਰ US ਜਾਂਦੇ ਹਾਂ, ਕੈਨੇਡਾ ਜਾਂਦੇ ਹਾਂ, ਆਪਾਂ ਦੇਖਦੇ ਹਾਂ ਕਿ ਕਿਵੇਂ ਹਾਈਟੈਕਸ ਬਣੇ ਹੋਏ, ਉਵੇਂ ਇੱਥੇ ਬਣਨਗੇ।
ਸੋ ਇੰਡਸਟਰੀਅਲ ਹੱਬ ਹੈ ਲੁਧਿਆਣਾ, ਇੰਡਸਟਰੀ ਨੂੰ ਬਹੁਤ
ਹੈ, ਜਿਹੜੀ ਫੂਡ ਨੂੰ ਪ੍ਰੋਸੈਸਿੰਗ ਉਹਦੇ ਯੂਨਿਟਸ ਆਣਗੇ, ਸਟਾਰਟਅਪ ਪਲਾਨ ਲਾਏ ਜਾਣਗੇ, ਯੂਥ ਨੂੰ EMPLOYMENT ਮਿਲੇਗੀ ਤੇ ਬਹੁਤ ਫਾਇਦਾ ਹੋਏਗਾ। ਦੇਖੋ, ਸਾਡੇ ਬੜੇ ਮਾਣ ਦੀ ਗੱਲ ਹੈ, ਰਵਨੀਤ ਸਿੰਘ ਜੀ ਨੂੰ, ਬਿੱਟੂ ਜੀ ਨੂੰ ਇਸ ਦੀ ਨੁਮਾਇੰਦਗੀ ਦਿੱਤੀ ਗਈ ਹੈ। ਇੰਨਾ ਵੱਡਾ ਮੰਤਰੀ ਮੰਤਰਾਲੇ ਹੈ, ਉੱਥੇ ਭੇਜਿਆ ਉਹਨਾਂ ਨੂੰ ਔਰ ਮੈਨੂੰ ਪੂਰੀ ਉਮੀਦ ਹੈ ਆਉਣ ਵਾਲੇ 5 ਸਾਲਾਂ ਦੇ ਵਿੱਚ ਉਹ ਦਿਲੋਂ ਜਾਨ ਤੋਂ ਆਪਣੇ ਸਾਡੇ ਸ਼ਹਿਰ ਲਈ, ਪੰਜਾਬ ਸੂਬੇ ਲਈ ਬਹੁਤ ਵਧੀਆ ਕੰਮ ਲਾਈਕ ਕਰਨਗੇ ਤਾਂ ਕਿ ਯੂਥ ਨੂੰ ਵੱਧ ਤੋਂ ਵੱਧ ਇੱਥੇ ਜੌਬਾਂ ਮਿਲ ਪਾਉਣ ਔਰ ਡਿਵੈਲਪਮੈਂਟ ਹੋ ਪਾਵੇ ਇੱਥੇ।
ਯੂਥ ਲਈ ਕੋਈ ਮੈਸੇਜ ਸਰ ਆਖਰ ਵਿੱਚ?
ਯੂਥ ਲਈ ਮੈਂ ਇਹੀ ਮੈਸੇਜ ਕਹੂੰਗਾ ਕਿ ਇੱਕ ਲਾਈਫ ਹੈ ਨਾ, ਕਹਿੰਦੇ ਨਾ, the life is a playground, the world is a playground, life is a game and we are the players to play, so let's play it good. ਹਿੰਮਤ ਨਹੀਂ ਕਦੀ ਹਾਰਨੀ ਚਾਹੀਦੀ। ਔਖਾ ਸੌਖਾ ਟਾਈਮ ਜ਼ਿੰਦਗੀ ਦੇ ਵਿੱਚ ਆਂਦਾ ਹੈ। ਮਿਹਨਤ ਕਰੋ, ਦੱਬ ਕੇ ਮਿਹਨਤ ਕਰੋ, ਆਪਣੀ ਨੀਅਤ ਨੂੰ ਸਾਫ਼ ਰੱਖੋ ਤੇ ਰੱਬ ਤੁਹਾਡਾ ਸਾਥ ਜ਼ਰੂਰ ਜ਼ਰੂਰ ਦਊਗਾ।
ਬਹੁਤ ਬਹੁਤ ਸ਼ੁਕਰੀਆ ਸਰ, ਬਹੁਤ ਚੰਗਾ ਲੱਗਾ ਗੱਲਬਾਤ ਕਰਕੇ। ਸੋ ਸਾਡੇ ਨਾਲ ਸੁਖਵਿੰਦਰ ਸਿੰਘ ਬਿੰਦਰਾ ਸੀ, ਜਿਨ੍ਹਾਂ ਨੇ ਦੱਸਿਆ ਕਿ ਯੂਥ ਲਈ ਉਹਨਾਂ ਨੇ ਕਿੰਨੇ ਜੋ ਹੈ ਕੰਮ ਕੀਤੇ ਨੇ। ਯੂਥ ਨੂੰ ਨਸ਼ਾ ਜੋ ਪੰਜਾਬ ਦੇ ਇੱਕ ਜੜ ਕਹਿ ਸਕਦੇ ਆ ਬਣ ਚੁੱਕਾ ਹੈ, ਜੜ ਦੇ ਵਿੱਚ ਫਸ ਚੁੱਕਾ ਹੈ ਯੂਥ ਦੇ ਨਸ਼ਾ ਤੇ ਇੱਕ ਬਾਹਰ ਜਾਣ ਦਾ ਕਰੇਜ਼, ਉਸ ਨੂੰ ਲੈ ਕੇ ਜੋ ਹੈ ਖਾਸ ਤੌਰ ਤੇ ਹੁਣ ਹੋਰ ਕੰਮ ਕੀਤੇ ਜਾਣਗੇ ਤਾਂ ਕਿ ਯੂਥ ਨੂੰ ਨਸ਼ੇ ਤੋਂ ਵੀ ਬਚਾਇਆ ਜਾ ਸਕੇ ਤੇ ਬਾਹਰ ਭੇਜਣ ਤੋਂ ਵੀ ਰੋਕਿਆ ਜਾ ਸਕੇ ਤੇ ਪੰਜਾਬ ਦੀ ਤਰੱਕੀ ਜੋ ਹੈ ਹੋ ਸਕੇ। ਕੈਮਰਾਮੈਨ ਨੀਲਕਮਲ ਮੋਨੂ ਦੇ ਨਾਲ ਸਾਕਸ਼ੀ ਸ਼ਰਮਾ, the summer news.